ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੰਨਣਵਾਲ ਤੋਂ ਕਰਾਂਗੇ ਜੀ ਕਵਰ। ਬੈੜਾਂ ਦਿਖਾਵਾਂ ਤੁਹਾਨੂੰ ਚਾਰ, ਦੋ ਵਾਜਬ ਭਾਅ ਵਾਲੀਆਂ ਤੇ ਦੋ ਤੁਹਾਨੂੰ ਟੌਪ ਦੀਆਂ ਚੰਗੀਆਂ ਫਾਰਮ ਵਾਲੀਆਂ ਵੱਛੀਆਂ ਦਿਖਾ ਦਾਂ। ਗੱਲਬਾਤ ਸਾਰੀ ਬਾਈ ਨਾਲ ਕਰਾ ਦਿਆਂ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫੇਰ ਕਰਨਾ ਜੀ। ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵੀਰੇ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ,
ਨੰਬਰ ਹੈਗਾ 9815549100 ਜੀ।
ਦੁਬਾਰਾ ਫੇਰ ਬੋਲ ਦਿਓ।
9815549100 ਜੀ।
ਪਿੰਡ ਆਪਣਾ ਜੀ?
ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਜੀ।
ਨੇੜੇ ਇੱਧਰ ਬੀਲਾ ਰਹਿ ਗਿਆ, ਇੱਧਰ ਰਾਏਸਰ ਆ, ਇੱਧਰ ਸੀਨੇ ਵਾਲਾ।
ਬਰਨਾਲਾ ਕਿੰਨੇ ਕਿਲੋਮੀਟਰ ਹੈ?
ਬਰਨਾਲਾ ਇੱਥੋਂ ਸਹੀ 16 ਪੈਂਦਾ ਜੀ।
ਰਾਏਕੋਟ ਕਿੰਨਾ ਗਾ?
ਰਾਏਕੋਟ ਪੈ ਜੂ 20।
ਇਹ ਤਾਂ ਦੱਸ ਦਈਦਾ ਕਿਉਂਕਿ ਭੈਣ ਭਰਾਵਾਂ ਨੂੰ ਅੰਦਾਜ਼ਾ ਹੋ ਸਕੇ ਜੇ ਰਾਏਕੋਟ ਆਏ ਹੋਣਾ ਇਧਰੋਂ, ਤੇ ਭਦੌੜ ਇੱਥੋਂ ਹੋਊਗਾ 15-18 ਕਿਲੋਮੀਟਰ ਓਕੇ, ਤੇ ਟੱਲੇ ਵਾਲੇ ਦਾ ਪੁਲ ਵੀ ਹੈਗਾ 5 7 7 8 ਕਿਲੋ 11 7 8 ਪੈਂਦਾ।
ਹਾਂ ਹਾਂਜੀ ਹਾਂਜੀ ਹਾਂਜੀ, 15 ਹੈਗਾ ਆਰਾਮ ਨਾਲ। ਟੱਲੇ ਵਾਲਾ ਦਾ ਹੈਗਾ ਇੱਥੋਂ 11 7 ਪੈਂਦਾ, 7 ਹਾਂ 8 ਪੈਂਦਾ।
ਓਕੇ ਜੀ, ਤੇ ਆਪਣਾ ਵਪਾਰ ਦਾ ਹੀ ਕੰਮ ਆ ਗਿਆ ਜੀ।
ਹਾਂਜੀ, ਵਪਾਰ ਦਾ ਕੰਮ।
ਵਪਾਰ ਦਾ ਕੰਮ ਆ ਗਿਆ ਤੇ ਪਸ਼ੂ ਫਿਰ ਹਰ ਵਕਤ ਮਿਲਦੇ ਰਹਿੰਦੇ ਆ, ਤੇ HF ਵੀ ਮਿਲਦੀ ਰਹਿੰਦੀ, ਕ੍ਰਾਸ ਬੈਡ ਵੀ ਮਿਲਦੀ ਰਹਿੰਦੀ।
ਹਾਂਜੀ, ਹਰ ਵਕਤ ਮਿਲਣਗੇ। HF ਕ੍ਰਾਸ ਜਰਸੀ ਸਾਰੀਆਂ ਮਿਲਣਗੀਆਂ।
ਮੱਝ ਦਾ ਕੰਮ ਹੈ ਨਹੀਂ ਆਪਣਾ।
ਮੱਝ ਦਾ ਨਹੀਂ, ਮੱਝ ਦਾ ਘੱਟ ਕਰਦੇ, ਜੋ ਚੰਗੀ ਮਿਲ ਗਈ ਤਾਂ ਲੈ ਲੈਣੀ ਨੇ।
ਓਕੇ ਜੀ, ਘੱਟ ਕਰ ਚੰਗੀ ਮਿਲਦੀ, ਠੀਕ ਹੈ।
ਹਾਂ,
ਤੇ ਅੱਜ ਫਿਰ ਕਿੰਨੇ ਜਾਨਵਰ ਦਿਖਾਉਣੇ ਆਪਾਂ?
ਅੱਜ ਆਪਾਂ ਚਾਰ ਦਿਖਾਉਣੇ ਜੀ।
ਚਾਰ ਜਾਨਵਰ ਦਿਖਾ ਦਿਆਂਗੇ ਤੇ ਚਾਰੇ ਸੂਏ ਸਵਾਏ ਜੀ।
ਹਾਂਜੀ, ਚਾਰੇ ਹੀ ਸੂਈਆਂ।
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਵੱਛੀ ਦੇਖੇ ਨੇ ਫਾਰਮ ਵਾਲੀ ਵੱਡੀ, ਕਦੋਂ ਸੂਈ ਹੈ ਤੇ ਕਿਹੜਾ ਸੂਆ ਹੈ?
ਇਹ ਕੱਲ ਦੀ ਸੂਈ ਹੋਈ ਆ, ਦੂਜਾ ਸੂਆ ਗਾ, 6 ਦੰਦ ਆ ਮੂੰਹੋਂ, ਧਾਰ ਧੂਰ ਨੰਬਰ 1 ਹੈਗਾ ਤੇ ਹੁਣ ਇਸ ਟਾਈਮ 20 ਕਿਲੋ ਬੋਲਾ ਹੋਊ ਇਹਦੇ ਥੱਲੇ।
ਹੂੰ ਹੂੰ 20 ਕਿਲੋ। ਤੇ ਬਾਈ ਕਿੱਥੋਂ ਤੱਕ ਹਾਈਐਸਟ ਤੇ ਜਾਊਗੀ?
ਇਹ 30 ਕਿਲੋ ਦੱਸਿਆ ਮਾਲਕ ਨੇ।
30 ਕਿਲੋ ਯਾਰ ਇਹਨਾਂ ਨੇ ਦਿੱਤਾ, ਦੇਣਾ ਕਿਹਨੇ? ਨਾੜਾ ਨੂੜਾ ਦੇਖੋ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਉੱਤੇ ਹਨਾ।
ਨਾੜਾ ਤਾਂ ਲੇਵੇ ਤੇ ਬਹੁਤ ਜ਼ਿਆਦੇ ਆ।
ਇੱਥੋਂ ਕਰੋ ਚੈੱਕ ਨਾੜਾ ਨੂੜਾ, ਤੇ ਬਾਕੀ ਦੀ ਗੱਲ ਜਿਹੜੀ ਇਹਦੀ ਫਿਟਿੰਗ ਫੁਟਿੰਗ ਆ, ਕੁਆਲਿਟੀ ਲੈਵਲ ਲੂਵਲ ਦੀ ਫੁੱਲ ਆ ਹਨਾ, ਖੁੱਚਾਂ ਤੋਂ ਤਾਂ ਵਾਲਾ, ਅੱਗੇ ਪਿੱਛੇ ਦਾ ਹਵਾਨਾ ਬਾਕੀ ਦਾ।
ਹਾਂਜੀ ਹਾਂ, ਬਾਕੀ ਮੁੱਠੀ ਵਾਲੀ ਚਵਾਈ ਆ, ਕੋਈ ਕਿਸੇ ਪਾਸੋਂ ਐ ਨਹੀਂ ਕਹਿ ਸਕਦੇ ਆਪਾਂ ਵੀ ਕਿਸੇ ਘਾਟ ਮਾਰਦੀ ਆ।
ਹੂੰ ਹੂੰ
ਕੱਦ ਫੁੱਲ ਸਾਈਜ਼ ਆ, ਹਾਈਟ ਪੂਰੀ ਆ, ਬਰੀਡ ਪੂਰੀ ਆ, ਦੰਦਾਂ 'ਚ ਸੇ ਆ।
ਤੇ ਬਰੀਡ ਬਰੂਡ ਬਹੁਤ ਆ ਹਨਾ। ਤੇ ਬਾਕੀ ਦੀ ਗੱਲ ਉਵੇਂ ਨਹੀਂ ਹੈਗਾ ਵੀ ਭਲਾ ਹੁਣ ਜਿੰਨਾ ਲੇਵਾ ਫੁੱਲ ਲੇਵਾ ਹੀ ਆ ਹਨਾ।
ਹਾਂ, ਮਾੜੀ ਮੋਟੀ ਤਾਂ ਭਲ ਜ਼ਰੂਰ ਹੈਗੀ ਹੈਗੀ।
ਓਕੇ, ਮਾੜੀ ਮੋਟੀ ਹੋ ਜਾਂਦੀ ਆ।
ਮਸ਼ੀਨ ਲਾ ਲਓ, ਹੱਥੀ ਚੋਲੋ, ਜਿਵੇਂ ਮਰਜ਼ੀ ਚਲੋ, ਕੁਛ ਨਹੀਂ ਕਹਿੰਦੀ।
ਓਕੇ, ਤੇ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇਵਾਂਗੇ?
ਐਤਕੀ 30 ਲੀਟਰ ਦੁੱਧ ਦੇ ਦੂ ਇਹ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਬਾਹਲੀਆਂ ਬਾਈ ਦੇ ਲਿਪੀਆਂ ਪੋਚੀਆਂ ਜੀ ਨਹੀਂ, ਜਿਵੇਂ ਦੀਆਂ ਹੈਗੀਆਂ ਉਵੇਂ ਦੀਆਂ ਬਾਈ ਨੇ ਦਿਖਾਤੀਆਂ ਗੀਆਂ। ਸਾਫ ਸੁਥਰੀ ਚੀਜ਼ ਜੱਚਦੀ ਹੁੰਦੀ ਆ, ਕੋਈ ਨਮਾਉਣ ਨਾਲ ਨਹੀਂ ਜੱਚਦੀ ਹੁੰਦੀ, ਜਿਹੜੀ ਥੱਲਿਓਂ ਸਾਫ ਸੁਥਰੀ ਆ। ਕੱਦ ਕਾਠ ਤੇ ਸ਼ਾਈਨਿੰਗ ਵਗੈਰਾ ਇੱਕ ਨੰਬਰ ਹੈ ਇਹਦੀ ਜੀ। ਤੇ ਬਾਈ ਦੇ ਕੱਦ ਦੇ ਨਾਲ ਕੰਪੈਰੀਜ਼ਨ ਕਰ ਲਿਓ, ਬਾਈ ਦਾ ਕੱਦ ਵੀ ਚੰਗਾ ਹੀ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰਿਓ।
ਕੱਦ ਕਾਠ ਫੁੱਲ ਸਾਈਜ਼ ਆ, ਕੋਈ ਛੋਟੀ ਨਹੀਂ ਮੰਨ ਕੇ ਆਵੇ ਕੋਈ ਵੀ ਮੇਰੇ ਵੀ।
ਇੱਧਰ ਮੋੜ ਲਿਓ ਵੀਰੇ, ਆਹ ਦੇਖੋ ਜੀ।
ਮੋੜ ਦਾ।
ਤੇ ਲੇਵਾ ਜੇ ਆਪਾਂ ਗੱਲ ਕਰਕੇ, ਚੰਗਾ ਪੰਡ ਵਾਲਾ ਲੇਵਾ ਇਹਦਾ ਤੇ ਫਿਟਿੰਗ ਵਾਲਾ ਵੀ ਨਾਲ ਪਲੱਸ ਹੈਗਾ।
ਹਟ ਜਾ।
ਚੰਗੀ ਵੱਛੀ, ਸੂਆ ਰੀ ਨਾਲ ਦੂਜਾ ਹਨਾ ਬਾਈ, ਦੂਜਾ ਸੂਆ ਸੂਈ ਵੀ ਹੈ ਜੀ।
ਹਾਂਜੀ ਹਾਂ, ਦੂਜਾ ਦੂਜਾ।
ਇੱਥੋਂ ਕਰੋ ਚੈੱਕ।
ਹਟ।
ਤੇ ਕਰਮਾਂ ਇਹਦੇ ਟੀਕਾ ਬਹੁਤ ਵਧੀਆ ਭਰਾਇਆ ਹੋਇਆ ਸੀ ਤੇ ਦੇ ਕਰਮਾਂ ਨੇ ਬੱਚਾ ਦਿੱਤਾ ਹਨਾ।
ਹਾਂਜੀ ਹਾਂ, ਬਸ ਆ
ਇੱਥੋਂ ਕਰੋ ਚੈੱਕ ਇਹਨੂੰ।
ਆਹ ਦੇਖੋ ਥਣ ਹਵਾਨੇ ਦੀ ਚੰਗੀ ਫਿਟਿੰਗ ਫੁਟਿੰਗ ਇੱਕ ਨੰਬਰ। ਆਹ ਦੇਖੋ ਜੀ, ਆਪਾਂ ਨਿਆਣਾ ਪਾਇਆ ਤੁਹਾਡੇ ਸਾਹਮਣੇ, ਬੱਚਾ ਲਾਤਾ। ਊਂ ਬਾਈ ਬੱਚਾ ਲਾਉਣ ਦੀ ਲੋੜ ਹੈਗੀ ਆ ਕਿ ਨਹੀਂ ਹੈਗੀ?
ਨਹੀਂ, ਮੈਂ ਤਾਂ ਲਾ ਲਿਆ ਵੀਰੇ ਯਾਰ, ਪਤਾ ਕੀ ਗੱਲ, ਅਗਲਾ ਵਹਿਮ ਕਰਦਾ।
ਵਹਿਮ ਕਰਦਾ ਵੀ ਇਹਦਾ।
ਹਾਂ,
ਇੱਥੋਂ ਕਰੋ ਚੈੱਕ, ਧਾਰਾਂ ਧੁਰਾਂ ਤਾਂ ਯਾਰ 100 ਦੀਆਂ 100 ਹੀ ਆ ਹਨਾ।
ਚਵਾਈ ਨੰਬਰ 1 ਆ, ਕੋਈ ਹੱਥ ਵੀ ਨਾ ਲਾਵੇ, ਚਾਹੇ ਗਾਰੰਟੀ ਤੇ ਭੇਜ ਦਾਂਗੇ ਆਪਾਂ।
ਓਕੇ ਜੀ।
ਲੈ
ਇੱਥੋਂ ਕਰੋ ਚੈੱਕ। ਤੇ ਬਾਕੀ ਦਾ ਕਰਮ ਵਾਲੀ ਪੈਰ ਨਹੀਂ ਪਾੜਦੀ ਹਨਾ, ਜਿੱਥੇ ਖੜ ਗਈ
ਜਮਾ ਹੀ ਨਹੀਂ, ਹੱਥ ਵੀ ਨਹੀਂ ਹਿਲਾਉਣ ਦੀ, ਪੈਰ ਹਿਲਾਉਂਦੀ ਨਹੀਂ ਬਬਰੀ।
ਜਮਾ ਯਾਰ ਹਨਾ।
ਲੈ
ਓਕੇ ਵੀਰੇ, ਖੋਲ ਲੈਣਾ ਬਸ। ਤੇ ਡਿਮਾਂਡ ਦੱਸ ਬਾਈ ਇਹਦੀ ਕੀ ਹੈ?
ਡਿਮਾਂਡ ਇਹਦਾ 1.30 ਹੈ ਜੀ।
ਮਾਨ ਸਨਮਾਨ।
ਮਾਨ ਸਨਮਾਨ ਜ਼ਰੂਰ ਕਰਾਂਗੇ ਆਏ ਬੰਦੇ ਦਾ।
ਤੇ ਅੱਗੇ ਬਾਈ ਬੈੜ ਸੂਈ ਨੂੰ ਨਹੀਂ ਨਹੀਂ, ਉਹ ਦੱਸਤਾ ਉਹ ਤਾਂ।
ਇਹਨੂੰ ਛੋਟੀ ਮੰਨ ਕੇ ਨਾ ਆਵੇ ਕੋਈ, ਫੁੱਲ ਸਾਈਜ਼ ਆਗਾ। ਹਾਂਜੀ ਹਾਂ, 6 ਦੰਦ ਹੈਗੀ।
ਤੇ 6 ਦੰਦ ਦਾ ਕੱਦ ਕਾਠ, ਬਿਊਟੀ ਵਾਟੀ, ਬਰੀਡ ਵਾਈਜ਼ ਸਾਰਾ ਕੁਝ ਚੰਗਾ ਹਨਾ।
ਹਾਂਜੀ ਨੰਬਰ 1
ਤੇ ਬਾਕੀ ਦੀ ਗੱਲ ਐ ਨਹੀਂ ਹੈਗਾ, ਬੌਲਾ ਵੀ ਰੈਡੀ ਆ।
ਬੋਲਾ ਪੂਰਾ ਵਧੀਆ ਰੈਡੀ ਆ।
ਤੇ ਅੱਗੇ ਵੀਰੇ ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਬੈੜ ਨੂੰ?
ਇਹਨੂੰ ਸੂਈ ਆ 1:30 ਵਜੇ ਸੂਈ ਆ ਜੀ।
ਤੇ ਸੂਆ ਇਹਦਾ
ਸੂਆ ਇਹਦਾ ਦੂਜਾ ਗਾ, ਮਗਰ ਇਹਨੇ ਬੱਚਾ ਦਿੱਤਾ ਗਾ।
ਮਗਰ ਕੀ ਆ ਗਿਆ ਜੀ? ਬੱਚਾ ਹੀ ਦਿੱਤਾ।
ਹਾਂਜੀ ਹਾਂ,
ਸੂਆ ਦੂਜਾ ਤੇ ਸੂਈ ਨੂੰ ਹੋ ਗਏ
1:30 ਵਜੇ ਦੀ ਸੂਈ ਵੀ ਆ, ਜੇ ਅੱਧ ਵਿਚਾਲੇ ਆ ਦੇਖ ਬਸ ਪੈ ਜਾਣੀ ਆ।
ਬਹੁਤ ਦੇਰ ਤਾਂ ਨੇੜੇ ਲੱਗ ਗਏ, ਜੇ ਆਪਾਂ ਠਾਉਂਦੇ ਨਾ ਤਾਂ ਇਹਨੇ ਪੈ ਜਾਣਾ ਸੀ।
ਹਾਂ, ਉਹ ਤਾਂ ਤੇਰਾ ਕਰਕੇ ਆਇਆ ਤੂੰ ਠਾਉਣੀ ਪਈ।
ਤੇ ਡਿਮਾਂਡ ਬਾਈ ਕੀ ਆ ਗਈ ਇਹਦੀ ਬੈੜ ਦੀ?
ਡਿਮਾਂਡ ਇਹਦਾ 95,000।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਬਾਕੀ ਦੀ ਗੱਲ ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ। ਜੇ ਕੋਈ ਭੈਣ ਭਰਾ ਇਕੱਠੀਆਂ ਬੈੜਾਂ ਲੈ ਜਾਂਦਾ, ਫਾਰਮ ਵਾਲਾ ਭੈਣ ਭਰਾ ਬਹੁਤ ਵਧੀਆ ਰਹਿਣਗੀਆਂ ਹਨਾ।
ਹਾਂਜੀ ਹਾਂ, ਇਹ ਤਾਂ ਗੱਲ।
ਉਵੇਂ ਨਹੀਂ ਗੱਲ ਹੈਗੀ ਵੀ ਕੋਈ ਬਰੀਡ ਨਾ ਹੋਵੇ, ਚੰਗੀ ਬਰੀਡ ਆ। ਇਹਨੇ ਵੀ ਦੁੱਧ, ਇਹ ਦੁੱਧ ਫਿਰ ਕਿੰਨਾ ਕੱਢ ਦੂਗੀ?
ਇਹ ਦੁੱਧ ਵੀਰੇ 25-26 ਤਾਂ ਮਾਮੂਲੀ ਜੀ ਗੱਲ ਆ, ਬਾਕੀ ਅਗਲੇ ਦੀ ਸੇਵਾ ਹਨਾ।
ਬਰੀਡ ਬਹੁਤ ਆ ਹਨਾ।
ਹਾਂ, ਬਰੀਡ ਬਹੁਤ ਆ, ਜਾਤ ਕੁਆਲਿਟੀ ਆ।
ਇੱਥੋਂ ਕਰੋ ਜੀ ਚੈੱਕ। ਜਾਤ ਕੁਆਲਿਟੀ ਫੁੱਲ ਆ, ਬਰੀਡ ਵਾਈਜ਼ ਫੁੱਲ ਆ।
ਹਾਂਜੀ ਹਾਂ,
ਇੱਥੋਂ ਦੇਖੋ ਜੀ, ਮੋੜ ਲਿਓ ਵੀਰੇ। ਥਣ ਹਵਾਨੇ ਦੀ ਚੰਗੀ ਸਾਫ ਸੁਥਰੀ, ਮੋੜ ਲਿਓ ਜੀ। ਦੱਬ ਬ੍ਰਾਂਡ ਪੂਰੇ ਹਨਾ।
ਹਾਂ ਹਾਂ, ਇਹ ਤਾਂ ਨਮਾਉਣ ਵਾਲੀ ਹਲੇ ਮਾੜਾ ਜਿਹਾ ਮੂਰੀ ਮਾਰਿਆ ਗਾਨੇ ਗੁਨੇ ਪਾ ਕੇ ਇਹਨੇ ਤਾਂ ਹੋਰ ਵੀ ਚਮਕ ਜਾਣਾ ਸੀ।
ਓਕੇ ਜੀ, ਇੱਥੋਂ ਲੇਵੇ ਦੀ ਚੈੱਕ ਕਰੋ, ਦੇਖ ਸਾਰੀ ਹਨਾ, ਫਿਟਿੰਗ ਫੁਟਿੰਗ ਬਹੁਤ ਓਕੇ ਆ ਯਾਰ।
ਗੱਲ ਕਰ ਤਾਜੀ ਆ ਵਿਚਾਰੀ। ਲੈ ਕਰੋ ਚੈੱਕ। ਬਾਕੀ ਹੋਰ ਗੱਲ ਇਹਨੇ ਹੈਲਦੀ ਨਹੀਂ ਜਾਵੇ। ਲੈ ਫੜ ਜਾ ਪੁੱਤ, ਬਸ ਇਹ ਤਾਂ ਜਮਾ ਸਹੀ ਹੈਗੀ, ਕੋਈ ਕਿਸੇ ਪਾਸੋਂ ਕੋਈ ਨੁਕਸ ਨਹੀਂ ਇਹਦੇ ਚ।
ਜਾਤ ਆ ਨਾ, ਜਾਤ ਨਹੀਂ ਹਿਲਦੀ ਹਨਾ। ਬਸ ਵੀਰੇ ਬਸ ਓਕੇ ਆ ਤਾਂ। ਓਕੇ। ਤੇ ਜਿਵੇਂ ਹਜੇ ਅਕਲ ਕਾਨ ਜੀ ਹੋਈ ਵੀ ਆ ਹਨਾ।
ਆ ਜਾ। ਤੇਰਾ ਤਾਂ ਮਾੜਾ ਮੋਟਾ ਕਰ ਜਾਂਦਾ ਜੀ ਪਸ਼ੂ।
ਆਹ ਦੇਖੋ ਵੀਰੋ, ਧਾਰਾਂ ਧੁਰਾਂ ਦੀ ਇਹ ਵੀ ਓਕੇ ਹਨਾ।
ਧਾਰਾਂ ਦੀ ਤਾਂ ਨੰਬਰ 1 ਆ।
ਲਓ ਜੀ, ਕਿਉਂਕਿ ਜਿਹੜੀਆਂ ਜਾਤ ਵਾਲੀਆਂ ਬਹਿੜਾਂ ਹੁੰਦੀਆਂ ਉਹਨਾਂ ਨੂੰ ਧਾਰਾਂ ਧੁਰਾਂ ਦਾ ਕੁਛ ਨਹੀਂ। ਦੂਜਿਆਂ ਚ ਵੀ ਮਾਰਿਓ ਵੀਰੇ।
ਥੋੜਾ ਜਿਹਾ ਜਾਲੇ ਜਿਹੇ ਲੱਗੇ ਕਰਕੇ ਹੱਥ ਤਿਲਕਣਾ ਹੋਇਆ।
ਉਹ ਕੋਈ ਚੱਕਰ ਨਹੀਂ ਬਸ ਜੀ। ਤੇ ਮੁੱਲ ਆ ਗਿਆ ਇਹਦਾ 95।
ਹਾਂਜੀ ਹਾਂ, ਦੁੱਧ ਤਾਂ 25-26 ਤਾਂ ਦੇ ਹੀ ਦੇਣਾ ਵੀਰੇ ਜਰਾ।
ਦੁੱਧ ਬਾਈ ਕਿੱਥੋਂ ਕਿਤੇ ਕਰ ਜਾਊ? ਤੇ ਅੱਗੇ ਵੀਰੇ ਬੈੜ 3 ਨੰਬਰ,
ਹਾਂਜੀ, 3 ਨੰਬਰ ਬੱਚੀ ਹੈ ਇਹਦੇ ਮਗਰ, ਇਹਨੂੰ 15ਵਾਂ ਦਿਨ ਅੱਜ ਸੂਈ ਨੂੰ ਹੈਗਾ।
ਕਿਹੜਾ ਬੱਚਾ ਬਾਈ ਇਹਦਾ?
ਉਹ ਬੱਚੀ ਖੜੀ ਹੈ ਇਹਦੀ ਖੁੰਝੇ 'ਚ।
ਓਕੇ, ਬੱਚੀ ਬਹੁਤ ਪਿਆਰੀ ਆ ਹਨਾ।
ਹਾਂਜੀ ਹਾਂ, ਬੱਚੀ ਇਹਦੇ ਮਗਰ।
15 ਦਿਨ ਹੋ ਗਏ ਸੂਈ ਨੂੰ, ਕਿੰਨਾ ਰੈਡੀ ਆ ਬਾਈ?
ਇਹ ਥੱਲੇ 15 ਕਿਲੋ ਦੁੱਧ ਰੈਡੀ ਆ ਆਰਾਮ ਨਾਲ ਹੁਣ।
ਲਿਆਓ ਖੋਲ ਕੇ ਇਹਨੂੰ ਬਾਹਰ। ਤੋਰਾ ਚੰਗਾ ਪੂਰਾ ਚੈੱਕ ਕਰਾਵਾਂਗੇ, ਸਮਾਰ ਕੇ ਸਾਰੀ ਚੈੱਕ ਕਰ ਲਿਓ।
15 ਕਿਲੋ ਦੁੱਧ ਰੈਡੀ ਆ। ਤੇ ਹੋਰ ਕੋਈ ਵਧਣ ਦੀ ਉਮੀਦ?
ਵਧਣ ਦੀ ਹੈਗੀ ਇਹਦੀ, ਹੁਣ ਵਿਆਹ ਜੇ ਚੱਲਦੇ ਸੀਗੇ, ਮੈਥੋਂ ਤਾਂ ਜਾਇਆ ਨਹੀਂ ਗਿਆ ਕਿਸੇ ਪਾਸੇ, ਆ ਸਮਝਿਆ ਨਹੀਂ ਗਿਆ।
ਸਮਾਈ ਨਹੀਂ ਹੋਈ ਹਨਾ ਪੂਰੀ।
ਖੜਾ ਆ, ਖੜ ਜਾ,
ਓਕੇ ਜੀ, ਮੋੜ ਲਓ ਬਸ, ਇੱਥੋਂ ਕਰੋ ਚੈੱਕ।
ਹੌਲੀ ਆ ਜਾ।
ਬੈੜ ਇਹ ਵੀ ਦੂਜਾ ਸੂਆ ਹੀ ਆ ਤੇ ਜਾਨ ਪ੍ਰਾਣ ਬਹੁਤ ਜ਼ਿਆਦਾ ਆ ਹਨਾ ਯਾਰ।
ਇਹ ਦੂਜਾ ਗਾ ਖੜਾ। ਹਾਂ, ਕੋਈ ਬਾਹਰ ਨਹੀਂ ਨਾ ਕੱਢੀ ਕਿਤੇ, ਤਾਂ ਹੀ ਐ ਕਰਦੀ ਆ। ਹੜਾ।
ਚੌੜ ਕਰਦੀ, ਇੱਕ ਥਾਂ ਖੜੇ ਰਹਿੰਦੇ ਆ ਪਸ਼ੂ।
ਹਾਂ,
ਇੱਥੋਂ ਕਰੋ ਚੈੱਕ, ਥਣ ਲੇਵੇ ਦੀ ਇਹ ਵੀ ਸਾਫ ਸੁਥਰੀ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 4 ਵਜੇ ਦਾ, ਉਸ ਹਿਸਾਬ ਨਾਲ ਲੇਵਿਆਂ ਦੀ ਜੱਜਮੈਂਟ ਕਰ ਲਿਓ ਜੀ। ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹ 75 ਦੀ ਦੇ ਦਾਂਗੇ, ਕਰ ਦਾਂਗੇ ਜ਼ਰੂਰ ਘਰੇ ਇਹਦਾ ਬੰਦੇ ਦਾ।
ਮਾਨ ਸਨਮਾਨ ਓਕੇ। ਤੇ ਅੱਗੇ ਵੀਰੇ ਸਿੰਗਾਂ ਵਾਲੀ ਵੱਛੀ, ਇਹਦਾ ਬੱਚਾ ਹੈਗਾ,
ਇਹਦਾ ਬੱਚਾ ਹੈਗਾ, ਇਹਨੂੰ ਅੱਜ ਹੋ ਗਿਆ ਤੀਜਾ ਦਿਨ।
ਤੀਜਾ ਦਿਨ ਸੂਈ ਨੂੰ ਹੋ ਗਿਆ।
ਹਾਂ, ਇਹ ਹਲੇ 11 ਕਿਲੋ ਹੈਗਾ ਗਾ।
ਕਿੰਨਾ ਰੈਡੀ ਆ ਫਿਰ ਅੱਜ ਬੋਲਾ? 11 ਕਿਲੋ ਬੋਲਾ ਹਾਜ਼ਰਾ।
ਹਾਜ਼ਰ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸੀਲ ਸਾਊ ਫਿਰ ਫੁੱਲ।
ਸੀਲ ਸਾਊ ਪੂਰੀ ਫੁੱਲ, ਆਪਾਂ ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ।
ਓਕੇ ਜੀ। ਕਿੰਨਾ ਹਾਜ਼ਰਾ ਬਾਈ ਹੁਣ?
11 ਕਿਲੋ
11 ਕਿਲੋ। ਕਿੱਥੇ ਕੁ ਤੱਕ ਜਾਊ ਦੁੱਧ ਨੂੰ?
ਦੁੱਧ 15 ਕਿਲੋ ਦੇਊ, ਵਾਲਾ ਦਿੰਦੀ ਹੈ।
ਤੇ ਪਾਉ ਫੈਟ ਵਾਲਾ ਹਨਾ, ਫੈਟ ਵਾਲਾ ਦੁੱਧ ਪਾਉਣਾ ਹਨਾ।
ਬਾਕੀ ਭਰਾਵਾ ਇਹਨਾਂ ਦਾ ਪਤਾ ਨਹੀਂ ਕੋਈ। ਹਾਂ, ਦੁੱਧ ਫੈਟ ਵਾਲਾ ਪਾਉ ਸਾਰਾ।
ਤੇ ਡਿਮਾਂਡ ਬਾਈ
ਡਿਮਾਂਡ ਦੇ ਦਾਂਗੇ 60,000 ਦੀ, ਬਾਕੀ ਮਾਨਤਾਨ ਕਰ ਲਾਂਗੇ।
60,000 ਦੀ, ਮਾਨ ਸਨਮਾਨ ਹੋ ਜੂ। ਮੋੜ ਲਿਓ ਜੀ, ਕਕਾ ਲਓ। ਇੱਥੋਂ ਕਰੋ ਜੀ ਚੈੱਕ। ਬਾਕੀ ਦੀ ਗੱਲ ਗਰਮੀ ਗੁਰਮੀ ਨਹੀਂ ਨੇੜੇ ਆਉਣੀ ਇਹਦੇ ਹਨਾ।
ਨਾ ਨਾ, ਗਰਮੀ ਵਾਲੀ ਤਾਂ ਹੈ ਨਹੀਂ ਇਹ।
ਆਹ ਦੇਖੋ ਜੀ, ਚੰਗੀ ਸਾਫ ਸੁਥਰੀ ਧਾਰਾਂ ਤੁਹਾਨੂੰ ਇਹਦੀਆਂ ਵੀ ਮਾਰ ਕੇ ਦਿਖਾ ਦਿਆਂਗੇ ਜੀ।
ਖੜੇ ਉੱਤੇ
ਆਹ ਦੇਖੋ ਜੀ, ਬੱਚਾ ਆਪਾਂ ਲਾ ਲਿਆ। ਬੱਚੇ ਇਹਨੇ ਦੇ ਮਗਰ ਵੀ ਬਾਈ?
ਬੱਚਾ ਬਾਈ ਇਹ।
ਓਕੇ ਜੀ, ਬੱਚਾ ਇਹਦੇ ਮਗਰ ਆ ਗਿਆ। ਤੇ ਬਾਕੀ ਦਾ ਚੰਗੀ ਸਾਫ ਸੁਥਰੀ, ਬਾਕੀ ਜਾਨ ਪ੍ਰਾਣ ਬਹੁਤ ਆ ਹਨਾ।
ਹਾਂਜੀ ਹਾਂ, ਜਾਨ ਪ੍ਰਾਣ ਪੂਰੀ ਪਲੀ ਵੀ ਹੈ। ਆਈ
ਆ ਲਓ ਜੀ, ਧਾਰਾਂ ਧੂਰਾਂ ਦਾ ਫਿਰ 100 ਨੰਬਰ ਆ ਹਨਾ ਸਾਰੀਆਂ।
ਧਾਰਾਂ ਤੋਂ ਚਾਹੇ ਬਾਈ ਕੋਈ ਹੱਥ ਵੀ ਨਾ ਲਾਵੇ, ਆਪਾਂ ਗਾਰੰਟੀ ਤੇ ਭੇਜ ਦਾਂਗੇ।
ਠੀਕ ਹੈ ਜੀ।
ਐ ਨਹੀਂ ਗੱਲ ਹੈਗੀ ਵੀ ਜਿਵੇਂ ਅਗਲਾ ਕਹਿੰਦਾ ਕ੍ਰਾਸ ਆ, ਲੱਤ ਮਾਰੂਗੀ, 20 ਕੁਛ ਕਰੂਗੀ, ਅਗਲਾ ਕਹਿੰਦਾ ਟੱਪ ਜੂ ਉੱਤੋਂ ਦੀ, ਜਮਾ ਨਹੀਂ ਹਿਲਦੀ।
ਜਮਾ
ਮਸ਼ੀਨ ਪਈ ਆ ਮੇਰੇ ਕੋਲ, ਮਸ਼ੀਨ ਵੀ ਲਾ ਦਾਂਗੇ।
ਮਸ਼ੀਨ ਵੀ ਲੱਗ ਜਾਂਦੀ। ਤੇ ਮੁੱਲ ਇਹਦਾ ਹੈਗਾ 60,000।
ਹਾਂ ਹਾਂ ਜੀ, 60,000।
ਤੇ ਓਕੇ ਜੀ, ਬੈੜਾਂ ਸੀ ਭਰਾ ਕੋਲੇ ਚਾਰ, ਚਾਰੇ ਤੁਹਾਨੂੰ ਦਿਖਾ ਦਿਆਂ, ਦੋ ਵਾਜਬ ਭਾਅ ਦਿਖਾ ਦਿਆਂ, ਦੋ ਤੁਹਾਨੂੰ ਚੰਗੇ ਰੇਟ ਵਾਲੀਆਂ ਦਿਖਾ ਦਿਆਂ। ਨੰਬਰ ਬਾਈ ਫੇਰ ਬੋਲ ਦਿਓ ਇੱਕ ਵਾਰੀ।
ਨੰਬਰ ਹੈਗਾ 9815539100, ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਆ ਗਈ ਆਪਾਂ ਨੂੰ ਬਰਨਾਲਾ ਹੀ ਹਨਾ।
ਹਾਂਜੀ ਹਾਂ।
ਕਰਿਓ ਬਾਈ ਨਾਲ ਸੰਪਰਕ। ਚਾਰ ਵਹਿੜਾਂ ਸੀ, ਚਾਰੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ।